ਅਗਰ ਸਿਹਤ ਨੂੰ ਰੱਖਣਾ ਚਾਹੁੰਦੇ ਹੋ ਤੰਦਰੁਸਤ ਆਪਣੇ ਸਰੀਰ ਦਾ ਰੱਖਣਾ ਚਾਹੁੰਦੇ ਹੋ ਧਿਆਨ ਤਾਂ ਬਾਹਰ ਦੀ ਚੀਜ਼ਾਂ ਨੂੰ ਕਰ ਦੋ ਬਾਏ ਬਾਏ ਨਹੀਂ ਤਾਂ ਇਹ ਨਾ ਹੋਵੇ ਤੁਹਾਨੂੰ ਡਾਕਟਰਾਂ ਦੇ ਚੁੰਗਲ 'ਚ ਫਸਣਾ ਪੈ ਜਾਵੇ ਸਾਰੀ ਉਮਰ ਲਈ ਜੀ ਹਾਂ ਇਹਨਾਂ ਫੂਡਸ ਦੇ ਨਾਲ ਅੰਤਰੀਆਂ ਦੇ ਵਿੱਚ ਹੋ ਸਕਦੀ ਹੈ ਸੜਨ ਦੀ ਸਮੱਸਿਆ ਜਾਣੋ ਸਹੀ ਡਾਈਟ ਟਿਪਸ ਅੰਤਰੀਆਂ ਦੀ ਸਿਹਤ ਸਾਡੀ ਸਮੁੱਚੀ ਸਿਹਤ ਲਈ ਬਿਹਤ ਜਰੂਰੀ ਹੁੰਦੀ ਹੈ ਜੇਕਰ ਭੋਜਨ ਅੰਤਰੀਆਂ ਵਿੱਚ ਠੀਕ ਤਰ੍ਹਾਂ ਪੈਦਾ ਨਹੀਂ ਸਗੋ ਛੜਦਾ ਹੈ ਤਾਂ ਇਹ ਕੱਦੀ ਸਿਹਤ ਸਮੱਸਿਆਵਾਂ ਨੂੰ ਕਈ ਸਿਹਤ ਸਮੱਸਿਆਵਾਂ ਨੂੰ ਜਨਮ ਦਿੰਦੀ ਆ ਅੰਤਰੀਆਂ ਦੀ ਸੜਨ ਦਾ ਇੱਕ ਮੁੱਖ ਕਾਰਨ ਗਲਤ ਖਾਣ ਪੀਣ ਗਲਤ ਖੁਰਾਕ ਖਾਣਾ ਵੀ ਹੈਗਾ ਆ ਸਾਨੂੰ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਹੈਗਾ ਆ ਅਗਰ ਤੁਸੀਂ ਖਾਣਨਾ ਬਣੀਆਂ ਹੀ ਇਹ ਚੀਜ਼ਾਂ ਖਾਂਦੇ ਹੋ ਤਾਂ ਤੁਹਾਡੇ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਪਹੁੰਚ ਸਕਦੇਗੇ ਨੇ ਜਿਵੇਂ ਕਿ ਕੋਲਡ ਡਰਿੰਕ ਕੈਂਡੀਜ਼ ਬੈਕ ਟੂ ਸਮਾਨ ਕੇਕ ਪੇਸਟੀ ਆਦਿ ਜਿਹੜੀ ਹੈਗੀ ਆ ਇਹ ਚੀਜ਼ਾਂ ਪੇਟ ਲਈ ਖਰਾਬ ਹੁੰਦੀਆਂ ਅੰਤਰੀਆਂ ਨੂੰ ਖਰਾਬ ਕਰਦੀਆਂ ਕਿ ਫਾਸਟ ਫੂਡ ਦੀ ਜੇ ਗੱਲ ਕਰੀਏ ਤੇ ਇਹ ਵੀ ਸਿਹਤ ਲਈ ਬਹੁਤ ਹਾਨੀਕਾਰਕ ਹੈਗੇ ਨੇ ਖਾਸ ਤੌਰ ਤੇ ਪੇਟ ਦੇ ਅੰਤਰੀਆਂ ਨੂੰ ਕਾਫੀ ਖੁਰਾਕ ਕਰਦੇ ਗਿਨੇ ਜਿਵੇਂ ਕਿ ਪੀਜ਼ਾ 버ਗਰ ਫ੍ਰੈਂਚ ਫ੍ਰੈਂਚ ਫਰਾਈਡ ਪੈਕੇਟ ਵਾਲੇ ਸਨੈਕਸ ਇਹਦੇ ਗਿਨੇ ਇਹ ਵੀ ਸਿਹਤ ਨੂੰ ਖਰਾਬ ਕਰਦੇ ਗਿਨੇ ਕਿ ਜੇ ਗੱਲ ਕਰੀ ਆਪਾਂ ਰੈੱਡ ਮੀਟ ਦੀ ਤਾਂ ਇਹ ਵੀ ਹਜਮ ਹੋਂ ਦੇ ਵਿੱਚ ਔਖਾ ਗਿਆ ਇਸ ਵਿੱਚ ਬੈਕਟੀਰੀਆ ਦਾ ਅਸਤੂਲਨ ਵੱਧ ਜਾਂਦਾ ਹੈ ਤੇ ਇਹ ਅੰਤੜੀਆਂ ਨੂੰ ਸੜਨ ਵਿੱਚ ਕਾਫੀ ਵਦਾ ਦਿੰਦਾ ਹੈ ਜਿਦੇ ਕਰਕੇ ਸਿਹਤ ਖਰਾਬ ਹੋ ਜਾਂਦੀ ਗਈ ਆ ਜਿਆਦਾ ਚਰਬੀ ਵੀ ਸੇਤ ਲਈ ਹਾਨੀ ਕਰਕੇ ਗਈ ਆ ਜਿਸ ਦਾ ਇਸਤੇਮਾਲ ਕਰਨ ਨਾਲ ਸਰੀਰ ਦੇ ਵਿੱਚ ਬਹੁਤ ਜਿਆਦਾ ਨੁਕਸਾਨ ਹੋ ਰੇ ਸ਼ੁਰੂ ਹੋ ਜਾਂਦੇ ਗਏ ਨੇ ਕਿ ਜੇ ਤੁਹਾਨੂੰ ਦਸੀਏ ਤਾਂ ਤਲੇ ਖੱਟੇ ਪਦਾਰਥਾਂ ਤੋਂ ਵੀ ਸਾਨੂੰ ਪਰਹੇਜ਼ ਕਰਨਾ ਚਾਹੀਦਾ ਨਹੀਂ ਤਾਂ ਇਹ ਨਾ ਆਵੇ ਕਿ ਸਰੀਰ ਇੱਕ ਵਾਰੀ ਖਰਾਬ ਹੋ ਜੇ ਤੇ ਫੇਰੇ ਬਿਮਾਰੀਆਂ ਦੇ ਚੁੰਗਲ ਦੇ ਵਿੱਚ ਫਸ ਜਾਵੇਗਾ ਇਸ ਲਈ ਖਾਸ ਤੌਰ ਤੇ ਜਿਹੜੀ ਬਾਹਰ ਦੇ ਬਣੀਆਂ ਚੀਜ਼ਾਂ ਹੈਗੀਆਂ ਇਹਨੂੰ ਅਵਾਇਡ ਹੀ ਕਰੋ ਜੇ ਤੁਸੀਂ ਆਪਣੇ ਸਰੀਰ ਨੂੰ ਤੰਦਰੁਸਤ ਰੱਖਣਾ ਚਾਹੁੰਦੇਗੇ ਤੁਹਾਨੂੰ ਦੱਸ ਦਈਏ ਬਹੁਤ ਜ਼ਿਆਦੀ ਚੀਜ਼ਾਂ ਨੇ ਬਾਹਰ ਦੇ ਜਿਵੇਂ ਕਿ ਨੂਡਲ 버ગર ਸਮੋਸੇ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਸਿਹਤ ਲਈ ਹਾਨੀਕਾਰਕ ਹੁੰਦੀਆਂ ਆ ਜਿਹਦਾ ਸੇਵਨ ਨਹੀਂ ਕਰਨਾ ਚਾਹੀਦਾ ਜੇ ਜੇ ਤੁਸੀਂ ਕਰਨਾ ਹੀ ਚਾਹੁੰਦੇ ਹੋ ਤਾਂ ਜਰਾ ਸਾ ਕਿਤੇ ਮਹੀਨੇ 6 ਮਹੀਨੇ ਬਾਅਦ ਇੱਕ ਦੋ ਬਾਈਟ ਜਰੂਰ ਲੈ ਸਕਦੇ ਹੋ ਵੀ ਤੁਸੀਂ ਆਪ ਦੇ ਮਨ ਦੀ ਸੰਤੁਸ਼ਟੀ ਵਾਸਤੇ ਲੇਕਿਨ ਰੈਗੂਲਰ ਜਾਂ ਤੁਸੀਂ ਹਫਤੇ ਬਾਅਦ ਜਾਂ ਤੁਸੀਂ ਦਸ ਦਿਨੀ ਇਸ ਦਾ ਇਸਤੇਮਾਲ ਨਹੀਂ ਕਰਨਾ ਕਿਤੇ ਇਹ ਨਾ ਹੋਵੇ ਕਿ ਤੁਹਾਡਾ ਸਿਹਤ ਖਰਾਬ ਹੋ ਜਾਵੇ ਕਿ ਤੁਸੀਂ ਫਿਰ ਜੋ ਡਾਕਟਰਾਂ ਦੇ ਝੁੰਗਲ ਦੇ ਵਿੱਚ ਜੀ ਹਾਂ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ ਆਪਣੇ ਕਮੈਂਟ ਕਰਕੇ ਜਰੂਰ ਦੱਸੋ